ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅੱਜ ਇੱਕ ਹੋਰ ਨਵਾਂ ਬਲੌਗ ਸ਼ੁਰੂ ਕਰਨ। ਅੱਜ ਚੱਲੇ ਤੇ ਆਪਾਂ ਜਿਹੜੇ ਜੌਂ ਵੱਢੇ ਤੇ ਪਟਿਆਲੇ ਮੰਡੀ 'ਚ ਵੇਚਣ ਵਾਸਤੇ। ਪਾ ਲਈ ਤੀ ਟਰਾਲੀ ਆਪਾਂ ਨੇ ਜੀ ਜੌਂਡੀਅਰ 5310 ਨਾਲ। ਦੇਖਦੇ ਹਾਂ ਜਾ ਕੇ ਕਿੰਨਾ ਕੁ ਝਾੜ ਹੁੰਦਾ ਜੀ, ਕੀ ਰੇਟ ਲੱਗਦਾ, ਆਪਾਂ ਦੱਸਾਂਗੇ ਤੁਹਾਨੂੰ। ਵੀਡੀਓ ਨਾਲ ਬਣੇ ਰਹੋ ਆਪਣੀ ਨਾਲ। ਚੱਲਦੇ ਹਾਂ ਜੀ ਹੁਣ ਆਪਾਂ ਪਟਿਆਲੇ। 4-5 ਦਿਨ ਹੋ ਗਏ ਜੀ ਪਿਆਂ ਨੂੰ ਟਰਾਲੀ ਦੇ ਵਿੱਚ। ਐਂ ਵੀ ਡਰ ਹੈ ਕਿਤੇ ਥੱਲੇ ਨਾ ਖਰਾਬ ਨਿਕਲਣ, ਥੋੜ੍ਹੇ ਜਿਹੇ ਵਿੱਚ ਨਰਮ ਹੁੰਦੇ ਨੇ ਜੌਂ, ਵਿੱਚ ਕਿਤੇ ਗਿਰੇ ਵੇ ਤੇ ਜਿਹੜੇ ਦਾਣੇ ਦੁਬਾਰਾ ਫੁੱਟੇ ਵੇ ਤੇ ਵੀ ਉਹ ਹਰੇ ਦਾਣੇ ਕਿਤੇ ਸਲਾਬ ਨਾ ਕਰ ਗਏ ਹੋਣ ਥੱਲੇ। ਬਾਕੀ ਦੇਖਦੇ ਹਾਂ ਜਾ ਕੇ ਆਪਾਂ ਮੰਡੀ 'ਚ ਕਿਹੋ ਜਿਹੇ ਨਿਕਲਦੇ ਨੇ। ਮਿਲਦੇ ਹਾਂ ਜੀ ਅੱਗੇ ਆਪਾਂ ਰਸਤੇ ਦੇ ਵਿੱਚ। ਪਹੁੰਚ ਗਏ ਤੇ ਵੀਰੇ ਆਪਾਂ ਸਰਹਿੰਦ ਰੋਡ ਤੇ, ਜਾ ਰਹੇ ਹਾਂ ਸਰਹਿੰਦ ਰੋਡ ਤੇ ਆਪਾਂ। ਵੇਰਕਾ ਫੈਕਟਰੀ ਲਵੇ ਪਹੁੰਚਣ ਵਾਲੇ ਜੀ। ਜਾ ਰਿਹਾ ਤੀਜੇ ਹਾਈ ਦੇ ਵਿੱਚ। 50-60 ਕੁਆਂਟਲ ਹੋਣਾ ਵੀਰੇ ਸਾਰੇ ਅੰਦਾਜ਼ਾ ਆ, ਬਾਕੀ ਉੱਥੇ ਜਾ ਕੇ ਪਤਾ ਲੱਗ ਜੂ ਕਿੰਨੇ ਕੁਆਂਟਲ ਹੋਣੇ ਨੇ। ਆ ਗਏ ਤੇ ਜੀ ਵੇਰਕਾ ਲਵੇ, ਵੇਰਕਾ ਟੱਪ ਗਏ ਆਪਾਂ। ਪਹੁੰਚ ਗਏ ਤੇ ਜੀ ਆਪਾਂ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਲੱਗ ਦੇ ਪੱਖਾ ਲਾਉਣ ਜੀ, ਐਨ ਨਾਲ ਦੀ ਨਾਲ ਪੱਖਾ ਲਾ ਰਹੇ ਨੇ, ਨਾਲ ਦੀ ਨਾਲ ਇਹ ਕਹਿੰਦੇ ਭਰ ਦਾਂਗੇ। ਫਿਰ ਤੁਹਾਨੂੰ ਦੱਸਾਂਗੇ ਵੀ ਕੀ ਝਾੜ ਆ ਜੀ ਆਪਣਾ ਜੌਂਆਂ ਦਾ।
ਜੌਂ ਪਏ ਨੇ ਜੀ ਆਪਣੇ ਬਿਲਕੁਲ ਸੁੱਕੇ ਸਾਫ਼ ਜੌਂ। ਕਿਉਂ ਵੀ ਮਲੀਮ ਜੀ, ਕੀ ਹਾਲ ਹੈ ਤੇਰਾ? ਕਰਤਾ ਤਾ ਸ਼ੁਰੂ ਤੋਲ ਜੀ ਆਪਾਂ ਨੇ, ਚੱਲ ਰਿਹਾ ਕੰਡਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਬੋਰੀਆਂ ਭਰ ਗਏ ਨੇ ਜੀ, ਅੱਠਵੀਂ ਤੁਲ ਰਹੀ ਆ। ਸਾਰੇ ਤੋਲ ਕੇ ਫਿਰ ਤੁਹਾਨੂੰ ਦੱਸਾਂਗੇ ਜੀ ਆਪਣੇ ਕਿੰਨੀਆਂ ਬੋਰੀਆਂ ਹੋ ਗਈਆਂ ਤੀਆਂ। ਹਾਂਜੀ, ਲੱਗ ਗਿਆ ਤਾ ਤੋਲ, ਆਪਾਂ ਹੋ ਗਏ ਤੇ ਫ੍ਰੀ ਜੀ। ਤੋਲ ਦਾ ਕੰਮ ਹੋ ਗਿਆ ਤਾ ਫਾਈਨਲ ਆਪਣਾ। ਬੋਰੀਆਂ ਹੋਈਆਂ ਨੇ ਜੀ ਆਪਣੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। 90 ਬੋਰੀਆਂ ਆਹ ਹੋ ਗਈਆਂ ਜੀ। ਇੱਕ, ਦੋ, ਤਿੰਨ, 93 ਬੋਰੀਆਂ ਬਾਕੀ ਆ ਉੱਪਰ ਹੈ ਜੀ। 93 ਬੋਰੀਆਂ, 26 ਕਿਲੋ ਮਾਲ ਹੋ ਗਿਆ ਜੀ ਆਪਣਾ ਇਹ। ਹਾਂਜੀ, ਆਪਾਂ ਵੇਚ ਆਏ ਤੇ ਜੌਂ, ਆ ਗਏ ਤੇ ਆਪਾਂ ਆਪਣੀ ਮੋਟਰ ਤੇ ਜੀ, ਟਰਾਲੀ ਕੱਢਤੀ ਤੀ ਅੰਦਰ, ਲਾ ਰਹੇ ਹਾਂ ਜਿੰਦਾ ਸ਼ਟਰ ਨੂੰ। ਤੇ ਵੀਰੇ ਆਪਣੇ ਜੌਂਆਂ ਦਾ ਝਾੜ ਰਿਹਾ ਬਹੁਤ ਵਧੀਆ ਅਤੇ ਰੇਟ ਵੀ ਬਹੁਤ ਵਧੀਆ ਲੱਗ ਗਿਆ ਜੀ ਆਪਣੇ ਜੌਂਆਂ ਦਾ। ਤੁਹਾਨੂੰ ਦੱਸਦੇ ਹਾਂ ਵੀ ਆਪਣਾ ਰੇਟ ਲੱਗਿਆ ਵੀਰੇ 23 ਤੋਂ 2400 ਦੇ ਵਿੱਚ ਵਿੱਚ, ਅਤੇ ਜਿਹੜਾ ਝਾੜ ਰਿਹਾ ਵੀਰੇ ਆਪਣਾ 18 ਤੋਂ ਲੈ ਕੇ 20 ਕੁਆਂਟਲ ਦੇ ਵਿੱਚ ਵਿੱਚ ਝਾੜ ਰਿਹਾ, ਬਹੁਤ ਵਧੀਆ ਝਾੜ ਰਿਹਾ ਆਪਣਾ। ਇਹ ਆਪਣੇ 1 ਜਨਵਰੀ ਤੋਂ ਲੈ ਕੇ 10 ਜਨਵਰੀ ਦੇ ਵਿੱਚ ਵਿੱਚ ਲਾਏ ਵੇ ਤੇ ਜੀ ਜੌਂ। ਇੱਕ ਆਪਣੇ ਅੱਧੇ ਕੁ ਪਹਿਲਾਂ ਲੱਗੇ ਵੇ ਤੇ ਅੱਧੇ ਕੁ ਬਾਅਦ ਵਿੱਚ, ਮਤਲਬ ਕਿ 10 ਕੁ ਜਨਵਰੀ ਤੱਕ ਆਪਣੇ ਤਕਰੀਬਨ ਸਾਰੇ ਬੀਜੇ ਗਏ ਤੇ ਜੌਂ। 3 ਕਿੱਲੇ ਤੇ ਇਹ ਜੌਂਆਂ ਦੇ, ਕੁਛ ਆਪਾਂ ਘਰਾਂ ਰੱਖ ਲਏ ਤੇ ਮੈਸਾਂ ਦੇ ਦਾਣੇ ਵਾਸਤੇ।
ਜਿਹੜੇ ਜ਼ਿਆਦਾ ਤੇ ਆਪਾਂ ਵੇਚ ਆਏ ਤੇ ਜੀ ਫਿਰ, ਕਿਉਂਕਿ ਖਰਾਬ ਹੋ ਜਾਂਦੇ ਨੇ ਜ਼ਿਆਦਾ ਰੱਖ ਕੇ। ਤੇ ਇੱਕ ਨਾ ਵੀਰੇ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਵੀਰੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਅਤੇ ਚੈਨਲ ਨੂੰ ਜਰੂਰ ਵੀਰੇ ਆਪਣੇ ਨੂੰ subscribe ਕਰਿਆ ਕਰੋ। ਵੀਡੀਓ ਦੇਖਣ ਲਈ ਜੀ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ।